ਅੱਜ ਸਾਰੇ ਵਿਊਅਰਸ ਨੂੰ ਨਵੀਆਂ ਚੀਜ਼ਾਂ, ਬਹੁਤ ਹੀ ਜ਼ਿਆਦਾ ਵਧੀਆ ਆਈਟਮਾਂ, ਰੱਖੜੀ ਸਪੈਸ਼ਲ ਸਾਰੇ ਕਨਸੈਪਟ ਦਿਖਾਣੇ ਆ। ਤੇ ਵੀਡੀਓ ਦੇ ਵਿੱਚ ਜਿੱਦਾਂ ਦੇ ਤੁਹਾਨੂੰ ਚੀਜ਼ਾਂ ਦਿਖਾਵਾਂਗੇ, ਉਹ ਸਾਰੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲੇ ਟ੍ਰੇਲਰ ਜਿਹੜੇ ਤੁਹਾਡੇ ਮੂਹਰੇ ਪੇਸ਼ ਕਰਨੇ ਆ ਆਪਾਂ ਅੱਧੇ ਰੇਟਾਂ ਦੇ ਵਿੱਚ, ਤਾਂ ਕਿ ਪੰਜ ਸੌ ਰੁਪਏ ਸੂਟ ਤੁਸੀਂ ਵੀ ਕਮਾ ਕੇ ਕੱਪੜਾ ਵੇਚ ਸਕੋ। ਸਾਨੂੰ ਬਚੇ ਤਾਂ ਵੀਡੀਓ ਨੂੰ ਪੂਰੀ ਦੇਖਿਓ ਜੀ। ਪਿਓਰ ਕਾਟਨ ਦੀ ਆਈਟਮਾਂ, ਪਰੰਪਰਾ ਦੇ ਸੂਟ ਹੈ ਜੀ, ਬਹੁਤ ਸੋਹਣੇ, ਬਹੁਤ ਵਧੀਆ ਮਾਲ ਹੈ। ਦੇਖ ਲਓ, ਚੈੱਕ ਕਰ ਲਓ। ਤੇ ਇਸ ਟਾਈਪ ਦੀਆਂ ਰੇਂਜਾਂ ਦੇਖੋ, ਪੂਰੀ ਵਧੀਆ ਕਾਟਨ ਦੀ ਆਈਟਮ ਆ, ਪਰੰਪਰਾ ਕਾਟਨ, ਨਾਲ ਇਦਾਂ ਦੇ ਖੁੱਲੇ ਡੁੱਲੇ ਦੁਪੱਟੇ ਆ ਜੀ। ਤੇ ਰੇਂਜ ਆਪਾਂ ਰੱਖਤੀ ਹੈ ਇਦਾਂ ਦੀ ਆਈਟਮਾਂ ਦੀ ਸਿਰਫ ਤੇ ਸਿਰਫ ਦੋ ਸੌ ਪਝੱਤਰ ਰੁਪਏ। ਤੇ ਕਲਰ ਚਾਰਟ ਦੀ ਗੱਲ ਕਰੀਏ, ਕਲਰ ਚਾਰਟ ਮਿਲਣਗੇ ਦੋ, ਇੱਕ ਹੋਊਗਾ ਲਾਈਟ ਤੇ ਇੱਕ ਹੋਊਗਾ ਡਾਰਕ। ਹਿਮਾਚਲ ਤੇ ਜੰਮੂ ਵਾਲੇ ਗਾਹਕ ਲੌਂਗ ਲੈਂਥ ਜਿਵੇਂ ਮੰਗਦੇ ਆ, ਤੇ ਉਹਨਾਂ ਵਾਸਤੇ ਵਧੀਆ ਚੀਜ਼ਾਂ ਮੈਂ ਅੱਜ ਵੀਡੀਓ ਦੇ ਵਿੱਚ ਦਿਖਾਵਾਂਗਾ। ਪੂਰੀ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ, ਵਿੱਚ ਆਫਰਾਂ ਵੀ ਨੇ ਇੱਕ ਦੋ, ਤੁਹਾਡਾ ਫਾਇਦਾ ਹੋਣ ਵਾਲਾ ਮੈਨੂੰ ਇਦਾਂ ਲੱਗ ਰਿਹਾ। ਤੇ ਹੁਣ ਅਗਲੀ ਰੇਂਜ ਤੁਹਾਨੂੰ ਮੈਂ ਦਿਖਾਵਾਂਗਾ ਪਿਓਰ ਦੁਪੱਟਿਆਂ ਦੇ ਵਿੱਚ। ਪਿਓਰ ਦੁਪੱਟੇ ਜਿਨ੍ਹਾਂ ਦਾ ਆਪਾਂ ਲੰਗਰ ਲਾ ਚੁੱਕੇ ਹਾਂ, ਤੇ ਪਿਓਰ ਕਾਟਨ ਦੇ ਨਾਲ ਪਿਓਰ ਚੁੰਨੀਆਂ ਤੁਸੀਂ ਦੇਖ ਸਕਦੇ ਹੋ। ਰੇਂਜ ਰੱਖਤੀ ਆਪਾਂ ਪੰਜ ਪਚਾਨਵੇਂ ਵਾਲੇ ਮਾਲ ਦੀ ਚਾਰ ਸੌ ਪੱਚੀ ਰੁਪਏ, ਚਾਰ ਸੌ ਪੱਚੀ ਰੁਪਏ ਦੀ ਰੇਂਜ ਹੈ। ਚਾਰ ਪੀਸ, ਚਾਰ ਡਿਜ਼ਾਈਨ ਹੈ, ਤੁਹਾਡੇ ਮੂਹਰੇ ਪੇਸ਼ ਕਰਦੇ ਪਏ ਆ। ਬਹੁਤ ਸੋਹਣੇ ਲੌਂਗ ਲੈਂਥ ਦੇ ਮਟੀਰੀਅਲ ਹੈ, ਮੈਂ ਬਾਰ-ਬਾਰ ਤੁਹਾਨੂੰ ਦੱਸਣਾ ਚਾਹਾਂਗਾ। ਆ ਦੇਖੋ ਜੀ, ਬਹੁਤ ਸੋਹਣੀਆਂ ਆਈਟਮਾਂ ਨੇ। ਪ੍ਰਿੰਟਡ ਬੈਕ ਹੈ, ਇਹ ਨਹੀਂ ਹੈ ਵੀ ਬੈਕ ਬਾਜੂ ਸਾਰਾ ਕੁਝ ਉਵੇਂ ਹੀ ਪ੍ਰਿੰਟਡ ਹੈ ਜਿਵੇਂ ਹੁੰਦਾ ਹੈ। ਤੇ ਰੇਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਤੇ ਸਿਰਫ ਚਾਰ ਸੌ ਪੱਚੀ, ਯਾਨੀ ਮਤਲਬ ਉਹ ਚੀਜ਼ਾਂ ਜਿਨ੍ਹਾਂ 'ਚ ਤੁਸੀਂ ਸੌ, ਡੇਢ ਸੌ, ਦੋ ਸੌ ਰੁਪਏ ਪੀਸ ਕਮਾ ਕੇ ਵੇਚ ਸਕਦੇ ਹੋ ਤੇ ਤੁਹਾਡੇ ਕੋਲ ਗਾਹਕ ਦੀ ਵੀ ਕੋਈ ਕਮੀ ਨਹੀਂ ਰਹੇਗੀ। ਕੁਛ ਇਸ ਤਰ੍ਹਾਂ ਦੇ ਮਾਲ, ਚੁਣਿੰਦਾ ਆਈਟਮਾਂ ਜਿਨ੍ਹਾਂ ਕਰਕੇ ਕੰਮ ਚੱਲ ਰਿਹਾ ਬਹੁਤ ਜ਼ਿਆਦਾ। ਪਿਓਰ ਮਸਲੀਨ, ਇਹ ਮਸਲੀਨ ਦੇ ਕਨਸੈਪਟ ਤੁਸੀਂ ਦੇਖ ਸਕਦੇ ਹੋ, ਡਬਲ ਹੈੱਡ ਦੇ ਕੰਮ ਨੇ, ਪੂਰੇ ਪੰਜ ਮੀਟਰ ਆਲ ਓਵਰ ਦੇ ਉੱਤੇ ਸਰਵੋਸਕੀ ਦੇ ਨਾਲ ਬਹੁਤ ਸੋਹਣਾ ਕੱਟ ਵਰਕ ਵੀ ਹੈ ਤੇ ਘੇਰੇ ਤੇ ਵਰਕ ਵੀ ਹੈ, ਉੱਪਰ ਤੱਕ ਸਰਵੋਸਕੀ ਦੇ ਕੰਮ ਹੈ, ਟਾਈ ਬਟਨ ਨਾਲ ਹੈ। ਤੇ ਰੇਂਜ ਬਹੁਤ ਹੀ ਜ਼ਿਆਦਾ ਨੋਮੀਨਲ ਚਾਰ ਸੌ ਪੰਦਰਾਂ ਰੁਪਏ ਦੀ ਰੇਂਜ ਹੈ। ਕਲਰ ਚਾਰਟ ਤੁਸੀਂ ਦੇਖ ਸਕਦੇ ਹੋ, ਕਲਰ ਚਾਰਟ ਬਹੁਤ ਹੀ ਵਧੀਆ। ਤੇ ਇਹਦੇ ਵਿੱਚ ਤੁਹਾਨੂੰ ਦੋ ਤਿੰਨ ਕਲਰ ਚਾਰਟ ਮਿਲ ਜਾਣਗੇ, ਬ੍ਰਾਈਟ, ਲਾਈਟ ਤੇ ਬਹੁਤ ਸਾਰੇ ਡਿਜ਼ਾਈਨ।
ਤੇ ਰੇਂਜ ਰੱਖਤੀ ਹੈ ਇਹਨਾਂ ਚੀਜ਼ਾਂ ਦੀ ਚਾਰ ਸੌ ਪੰਦਰਾਂ ਰੁਪਏ, ਸੌ ਡੇਢ ਸੌ ਰੁਪਏ ਪੀਸ ਤੁਸੀਂ ਆਰਾਮ ਨਾਲ ਕਮਾ ਕੇ ਵੇਚ ਸਕਦੇ ਹੋ, ਕਿਉਂਕਿ ਇਹ ਆਈਟਮਾਂ ਜਿਹੜੀਆਂ ਮਾਰਕੀਟ ਦੇ ਵਿੱਚ ਵਧੀਆ ਚੱਲ ਰਹੀਆਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਚੀਜ਼ਾਂ ਦਿਖਾਵਾਂਗਾ ਸ਼ਿਮਰ ਦੇ ਉੱਤੇ। ਸ਼ਿਮਰ ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਬੇਸ ਹੈ ਤੇ ਇਹ ਚੀਜ਼ਾਂ ਮਾਰਕੀਟ 'ਚ ਵਿਕ ਰਹੀਆਂ ਨੇ ਪੰਜ ਸੌ ਪਚਾਨਵੇਂ, ਛੇ ਸੌ ਪਚਾਨਵੇਂ। ਜਿਵੇਂ ਐਜ਼ ਸੱਚ ਗਾਹਕ ਹੈ, ਪੰਜ ਮੀਟਰ ਆਲ ਓਵਰ ਦੇ ਕਨਸੈਪਟ ਹੈ ਭਾਜੀ। ਬਹੁਤ ਸੋਹਣੀ ਚੀਜ਼ਾਂ, ਅੱਜ ਬੇਸਿਕਲੀ ਦੁਕਾਨਦਾਰਾਂ ਵਾਸਤੇ ਹੀ ਵੀਡੀਓ ਹੈ ਸਾਰੀ। ਤੇ ਰੇਂਜ ਆਪਾਂ ਰੱਖਤੀ ਹੈ ਸਿਰਫ ਤੇ ਸਿਰਫ ਚਾਰ ਸੌ ਪੰਦਰਾਂ ਰੁਪਏ। ਤੇ ਕੱਲ ਜਿਵੇਂ ਹੁਣ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਸੀ ਕਿ ਸਿੰਗਲ ਸਿੰਗਲ ਪੀਸ ਫੋਟੋ ਵਾਲੇ ਹੈਗੇ ਆ, ਤੇ ਤੁਹਾਡੇ ਜੇ ਦੋ ਤਿੰਨ ਗਾਹਕਾਂ ਨੇ ਪਿਆਰ ਦਿੱਤਾ ਤੇ ਪੰਜ ਛੇ ਸੌ ਪੀਸ ਸੀਗਾ, ਉਹ ਖਤਮ ਹੋ ਗਿਆ। ਤੇ ਰੇਂਜ ਅੱਜ ਦੀ ਵੀਡੀਓ ਦੇ ਵਿੱਚ ਵੀ ਇਦਾਂ ਦੇ ਰੇਟ ਵੱਖਰੇ ਰੱਖੇ ਆ, ਇਹੋ ਜਿਹੇ ਰੇਟ ਰੱਖੇ ਆ ਵੀ ਜਿਹਦੇ ਵਿੱਚੋਂ ਤੁਸੀਂ ਦੋ ਪੈਸੇ ਕਮਾ ਕੇ ਕੰਮ ਕਰ ਸਕਦੇ ਹੋ। ਚਾਰ ਸੌ ਪੰਦਰਾਂ ਰੁਪਏ ਦੀ ਰੇਂਜ, ਚਾਰ ਸੌ ਪੰਦਰਾਂ ਰੁਪਏ ਦੀ ਰੇਂਜ ਹੈ। ਆਰਟੀਕਲ, ਮਟੀਰੀਅਲ ਸਾਰਾ ਕੁਝ ਵਧੀਆ ਵਾ। ਬਾਕੀ ਹੁਣ ਪਤਾ ਕੀ ਹੁੰਦਾ, ਆਪਣੇ ਤੇ ਡਿਪੈਂਡ ਹੈ ਵੀ ਆਪਾਂ ਕਿੱਦਾਂ ਦੀਆਂ ਚੀਜ਼ਾਂ ਚਾਹੁੰਦੇ ਹਾਂ। ਤੇ ਹੁਣ ਤੁਹਾਨੂੰ ਅਗਲੀ ਆਈਟਮ ਮੈਂ ਦਿਖਾਵਾਂਗਾ ਵਿਸਕੋਸ ਜਾਰਜਟ ਦੇ ਉੱਤੇ। ਜਾਰਜਟ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਢਾਈ ਢਾਈ ਮੀਟਰ ਦੇ ਕਨਸੈਪਟ ਹੈ। ਦੇਖੋ ਜੀ, ਸ਼ਰਟ ਦੀ ਲੈਂਥ, ਵਿਡਥ, ਉਸ ਤੋਂ ਬਾਅਦ ਵਰਕ। ਤੇ ਮੈਂ ਜਦੋਂ ਤੁਹਾਨੂੰ ਰੇਂਜ ਦੱਸਾਂਗਾ ਕਿ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਨੋਮੀਨਲ ਹੈ ਤੇ ਰੇਂਜ ਹੈਗੀ ਸਿਰਫ ਤੇ ਸਿਰਫ ਚਾਰ ਸੌ ਪੱਚੀ ਰੁਪਏ। ਚਾਰ ਸੌ ਪੱਚੀ ਤੇ ਚਾਰ ਸੌ ਦੇ ਰੇਂਜ ਦੇ ਵਿੱਚ ਮੈਂ ਘੁਮਾ ਰਿਹਾ ਹਾਂ ਇਸ ਕਰਕੇ ਤਾਂ ਕਿ ਇਹ ਸਾਰੀ ਆਈਟਮਾਂ ਰੱਖੜੀ ਦੇ ਪੰਜ ਛੇ ਸੌ ਦੀ ਰੇਂਜ ਤੁਹਾਡੇ ਕੋਲ ਵਧੀਆ ਵਿਕਣ। ਤੇ ਤੁਸੀਂ ਜਲਦੀ ਤੋਂ ਪਹਿਲਾਂ ਸਟੇਸ਼ਨ ਦੇ ਸਾਹਮਣੇ J M D ਮਾਲ 'ਚ ਗਰਾਊਂਡ ਫਲੋਰ ਤੇ ਪਹਿਲੀ ਦੁਕਾਨ ਆ, ਉੱਥੇ ਜ਼ਰੂਰ ਆਣਾ। ਇੱਕੋ ਹੀ ਦੁਕਾਨ ਆ ਉੱਥੇ ਹੋਲਸੇਲ ਦੀ, ਆਪਣਾ ਮਾਈਂਡ ਸੈੱਟ ਕਰ ਲਓ। ਸਸਤੀ ਰੇਂਜ ਦੇ ਮਟੀਰੀਅਲ ਜਿਵੇਂ ਤੁਹਾਨੂੰ ਪਤਾ ਹੀ ਹੈ ਸਾਢੇ ਤਿੰਨ ਸੌ, ਚਾਰ ਸੌ ਰੁਪਏ, ਇਹਨਾਂ 'ਚ ਮਾਰਜਨ ਘੱਟ ਰੱਖੋ ਤੇ ਗਾਹਕ ਤੁਹਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਲਊਗਾ। ਰੱਖੜੀ ਸਪੈਸ਼ਲ ਆਈਟਮਾਂ ਨੇ, ਰੇਂਜ ਰੱਖਤੀ ਹੈ ਸਿਰਫ ਤੇ ਸਿਰਫ ਦੋ ਸੌ ਵੀਹ ਰੁਪਏ। ਦੋ ਸੌ ਵੀਹ ਰੁਪਏ ਦੇ ਵਿੱਚ ਮਟੀਰੀਅਲ ਵੀ ਸੋਹਣਾ, ਲੌਂਗ ਲੈਂਥ ਦੇ ਸੂਟ ਨੇ ਤੇ ਅੱਠ ਪੀਸ ਦੀ ਕੈਟਲੌਗ ਹੈ, ਅੱਠ ਹੀ ਡਿਜ਼ਾਈਨ ਤੁਹਾਨੂੰ ਮਿਲਣੇ ਆ, ਅੱਠੋਂ ਹੀ ਵੱਖੋ ਵੱਖ। ਠੀਕ ਹੈ ਜੀ। ਤੇ ਰੇਂਜ ਰੱਖਤੀ ਆਪਾਂ ਇਹਦੀ ਦੋ ਸੌ ਵੀਹ ਰੁਪਏ, ਦੋ ਸੌ ਵੀਹ ਰੁਪਏ ਦੀ ਰੇਂਜ। ਉਸ ਤੋਂ ਬਾਅਦ ਮੈਂ ਤੁਹਾਨੂੰ ਡਿਜ਼ਾਈਨਿੰਗ ਹੋਰ ਦਿਖਾਵਾਂਗਾ ਸ਼ਿਮਰ ਦੇ ਉੱਤੇ। ਸ਼ਿਮਰ ਦੇ ਉੱਤੇ ਡਿਜ਼ਾਈਨ, ਮਤਲਬ ਸਾਰੇ ਮਾਲ ਲੋਟ ਦੇ ਵਿੱਚ ਆ। ਪਹਿਲੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵੀ ਅੱਜ ਤੁਸੀਂ ਵੀਡੀਓ ਦੇਖ ਕੇ ਜੇਕਰ ਕੱਲ ਜਾਂ ਪਰਸੋਂ ਨਹੀਂ ਆ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਡੇ ਵਾਸਤੇ ਨਹੀਂ ਅਵੇਲੇਬਲ ਰਹਿਣਗੀਆਂ। ਤੇ ਆਹ ਚੀਜ਼ਾਂ ਜਿਵੇਂ ਕਿ ਹੁਣ ਮੈਂ ਤੁਹਾਨੂੰ ਦਿਖਾ ਰਿਹਾ, ਹੈ ਵੀ ਫੈਂਸੀ ਬੇਸ ਚਾਰ ਸੌ ਪੰਦਰਾਂ ਦੀ ਰੇਂਜ 'ਚ ਸਾਰੇ ਮਾਲ ਅਸੀਂ ਖੁਦ ਪੰਜ ਪਚਾਨਵੇਂ, ਪੰਜ ਪਝੱਤਰ ਇੱਦਾਂ ਵੇਚੇ ਆ ਤੇ ਚਾਰ ਸੌ ਪੰਦਰਾਂ ਰੁਪਏ ਦੀ ਰੇਂਜ 'ਚ ਅੱਜ ਅਸੀਂ ਰੇਟ ਕੱਢਿਆ ਤਾਂ ਕਿ ਨਵੀਆਂ ਚੀਜ਼ਾਂ ਕੱਲ ਹੁਣ ਅਪਡੇਟ ਇਹੀ ਸੀਗਾ ਵੀ ਅੱਜ ਇਕੱਠੀ ਵੀਡੀਓ ਬਣਾਵਾਂਗੇ, ਤੁਹਾਡਾ ਫਾਇਦਾ ਕਰਾਂਗੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੁਸੀਂ ਆਣਾ, ਬਹੁਤ ਵੈਰਾਈਟੀ ਬੁਟੀਕ ਵਾਲੀ ਤਾਂ ਤੁਹਾਨੂੰ ਕੱਲ ਇੰਨੀ ਕੁ ਮਿਲਣੀ ਹੈ ਵੀ ਤੁਸੀਂ ਆਪ ਕਹੋਗੇ ਵੀ ਯਾਰ ਮਜ਼ਾ ਆ ਗਿਆ ਭਾਜੀ, ਵੀ ਡਿਜ਼ਾਈਨਰ ਆਈਟਮਾਂ ਦੀ ਭਰਮਾਰ ਦੇ ਦੇਣੀ ਆ ਮੈਂ।
ਕੱਲ੍ਹ ਮਤਲਬ ਫੁੱਲ ਫਾਰਮ ਦੇ ਵਿੱਚ ਮਾਲ ਆਊਗਾ। ਹਿਸਾਬ ਲਾ ਲਓ ਵੀ ਵਧੀਆ ਚੰਗੀਆਂ ਚੀਜ਼ਾਂ, ਚੰਗੇ ਸੁਚੱਜੇ ਮਾਲ ਤੁਹਾਨੂੰ ਮਿਲ ਜਾਣਗੇ ਬਹੁਤ ਹੀ ਜ਼ਿਆਦਾ ਭਾਅ ਸਿਰ। ਆ ਦੇਖੋ ਜੀ, ਅਗਲੀ ਚੀਜ਼ ਬਹੁਤ ਸੋਹਣੀ, ਚਾਰ ਸੌ ਪੱਚੀ ਰੁਪਏ ਦੀ ਰੇਂਜ, ਚਾਰ ਸੌ ਪੱਚੀ ਰੁਪਏ ਦੀ ਰੇਂਜ 'ਚ ਜਾਰਜਟ ਦੇ ਕੰਸੈਪਟ ਹੈ। ਡਬਲ ਹੋਣੇ ਆ ਸਾਰਿਆਂ ਦੇ ਪੈਸੇ, ਡਬਲ ਹੋਣ ਵਾਲੀ ਆਈਟਮਾਂ ਜਿਨ੍ਹਾਂ 'ਚ ਤੁਸੀਂ ਵੀ ਕਮਾਈ ਕਰ ਸਕਦੇ ਹੋ ਚਾਰ ਸੌ ਪੱਚੀ ਰੁਪਏ ਦੀ ਰੇਂਜ 'ਚ। ਤਾਂ ਹੁਣ ਸਕਰੀਨਸ਼ਾਟ ਲੈਣਾ ਤਾਂ ਤੁਹਾਡਾ ਫਰਜ਼ ਹੈ ਮੇਰੇ ਹਿਸਾਬ ਨਾਲ। ਤੇ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗਾ ਪਿਓਰ ਦੁਪੱਟੇ, ਵਿਸਕੋਸ, ਥਿੰਕ ਡਿਫਰੈਂਟ, ਨਵੇਂ ਕੱਪੜਿਆਂ ਦੇ ਵਿੱਚ। ਰੇਟ ਕੀ ਰੱਖਦਾ ਤੁਹਾਡੇ ਭਰਾ ਨੇ? ਸਿਰਫ ਤੇ ਸਿਰਫ ਪਿਓਰ ਚੁੰਨੀ ਕਢਾਈ ਨਾ ਪੰਜ ਸੌ ਪੱਚੀ ਰੁਪਏ, ਪੰਜ ਸੌ ਪੱਚੀ ਰੁਪਏ ਦੀ ਰੇਂਜ ਹੈ। ਕਢਾਈ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਦੁਪੱਟਿਆਂ ਦੀ ਲੈਂਥ ਮੇਰੇ ਕਹਿਣ ਦੀ ਲੋੜ ਨਹੀਂ ਹੈਗੀ, ਵਧੀਆ ਲੈਂਥ ਹੈ, ਲੌਂਗ ਲੈਂਥ ਹੈ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆ। ਤੇ ਰੇਟ ਕੀ ਰੱਖਿਆ ਆਪਾਂ? ਸਿਰਫ ਤੇ ਸਿਰਫ ਪੰਜ ਸੌ ਪੱਚੀ। ਕਲਰ ਚਾਰਟ ਆਈਸਕ੍ਰੀਮ ਹੈ, ਵਧੀਆ ਕਲਰ ਚਾਰਟ ਆ, ਵਧੀਆ ਕੁਆਂਟੀਟੀ ਤੁਹਾਨੂੰ ਦੇ ਦਾਂਗੇ ਇਹਨਾਂ ਸਾਰੇ ਮਾਲਾਂ ਦੀ ਤੇ ਪੰਜ ਸੌ ਪੱਚੀ ਰੁਪਏ ਦੀ ਰੇਂਜ। ਹੁਣ ਇਸ ਤੋਂ ਬਾਅਦ ਗੱਲ ਹੁੰਦੀ ਹੈ, ਗਾਹਕ ਕਹਿੰਦਾ ਪਿਓਰ ਜਾਮ, ਜਿੰਨੇ ਆਪਣੇ ਆ ਬੈਲਟ ਤੇ ਗੰਗਾ ਨਗਰ ਵਾਲੀ
ਅਗਲਾ ਕਰ ਲਓ ਤੁਸੀਂ।
ਤੇ ਮਤਲਬ ਖਿੱਚ ਹੁਣ ਨਾ ਠੀਕ ਪੰਜ, ਆਹ ਦੇਖੋ ਜੀ, ਪੰਜ ਮੀਟਰ ਕੱਪੜਾ ਹੀ ਜਿਵੇਂ ਆਪਾਂ ਨੂੰ ਪਤਾ ਪੰਜ ਸੌ ਦੀ ਰੇਂਜ ਚ ਆਉਂਦਾ। ਉਸ ਤੋਂ ਬਾਅਦ ਆ ਰਹੀ ਤੁਹਾਡੇ ਦੁਪੱਟਾ ਬਹੁਤ ਸੋਹਣਾ, ਬਾਜੂ ਤੇ ਵਰਕ ਭਾਜੀ ਦਿਖਾਓ ਤਾਂ ਕਿ ਗਾਹਕ ਨੂੰ ਪਤਾ ਲੱਗ ਸਕੇ ਕਿ ਪੰਜ ਸੌ ਪਚਾਨਵੇਂ ਰੁਪਏ ਚ ਵੀ ਜਾਮ ਮਿਲਦੀ ਹੈ ਜਿਹਦੀ ਬਾਜੂ ਤੇ ਵਰਕ। ਕਲਰ ਚਾਰਟ ਤੁਸੀਂ ਦੇਖੋ, ਮੈਂ ਤੁਹਾਨੂੰ ਦੋ ਡਿਜ਼ਾਈਨ ਦਿਖਾਊਂਗਾ। ਪੰਜ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਨਵੇਂ ਕੰਸੈਪਟ, ਨਵੀਆਂ ਚੀਜ਼ਾਂ ਤੇ ਰੇਟ ਮਿਲਣਗੇ ਅੱਧੇ, ਪੰਜ ਸੌ ਪਚਾਨਵੇਂ। ਇੱਕ ਡਿਜ਼ਾਈਨ ਹੋਰ ਦਿਖਾਊਂਗਾ ਭਾਜੀ, ਬਹੁਤ ਸੋਹਣਾ ਡਿਜ਼ਾਈਨ ਆ, ਤੁਹਾਨੂੰ ਕੰਪੈਰੀਜ਼ਨ ਕਰਨ 'ਚ ਦਿੱਕਤ ਨਹੀਂ ਆਏਗੀ। ਬਹੁਤ ਵਧੀਆ ਡਿਜ਼ਾਈਨਿੰਗ, ਪੰਜ ਪੰਜ ਮੀਟਰ ਆਲ ਓਵਰ ਹੈ। ਕੱਪੜਾ ਚੁੰਨੀ ਦਾ ਹਿਸਾਬ ਲਾ ਲਓ ਵੀ ਮਤਲਬ ਕਿਆ ਕੱਪੜਾ ਚੁੰਨੀ ਪੰਜ ਛੇ ਸੌ ਚ ਆ ਸਕਦੀ ਹੈ, ਲੇਕਿਨ ਤੁਹਾਡਾ ਭਰਾ ਸਾਰੀਆਂ ਚੀਜ਼ਾਂ ਪੋਸੀਬਲ ਕਰਨ ਤੇ ਲੱਗਿਆ ਵੀ ਨਹੀਂ ਯਾਰ ਆਪਾਂ ਗਾਹਕਾਂ ਦਾ ਫਾਇਦਾ ਕਰਨਾ, ਕੋਈ ਛੇ ਪਚਾਨਵੇਂ ਤੋਂ ਘੱਟ ਨਹੀਂ ਮਿਲੂਗਾ, ਮੈਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ। ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਤੁਹਾਨੂੰ ਦਵਾਂਗੇ। ਬਹੁਤ ਸੋਹਣਾ ਡਿਜ਼ਾਈਨ ਹੈ, ਇਹਨਾਂ 'ਚ ਕੁਆਂਟੀਟੀ ਹੈਗੀ ਇੱਕ ਇੱਕ ਪਾਰਸਲ ਦੋਨੇ ਡਿਜ਼ਾਈਨਾਂ ਦੇ ਵਿੱਚ। ਥੋੜ੍ਹਾ ਜਿਹਾ ਜਲਦੀ ਮੈਸੇਜ ਕਰਿਓ ਤਾਂ ਕਿ ਤੁਹਾਡਾ ਬੈਨੀਫਿਟ ਜਲਦੀ ਤੋਂ ਪਹਿਲਾਂ ਹੋ ਸਕੇ। ਇੱਕ ਡ੍ਰੀਮ ਗਰਲ ਨੰਬਰ ਆ, ਉਹ ਵੀ ਦਿਖਾ ਦਿਓ ਭਾਜੀ। ਹਾਂ, ਦੇ ਦਿਓ, ਉਹ ਵੀ ਸੇਮ ਸੈੱਟ। ਔਰਗੰਜਾ ਦਾ ਮਾਲ ਬਹੁਤ ਜ਼ਿਆਦਾ ਇਸ ਟਾਈਮ ਹਿੱਟ ਜਾ ਰਿਹਾ ਹੈ। ਕੋਈ ਛੇ ਪਝੱਤਰ ਛੇ ਪਚਾਨਵੇਂ ਲੋਕੀ ਵੇਚਦੇ ਹੋਣਗੇ, ਲੇਕਿਨ ਮੈਨੂੰ ਪਤਾ ਇਹ ਮਾਲ ਔਰਗੰਜਾ ਬੇਸ ਦੇ ਉੱਤੇ ਹਜ਼ਾਰ ਬਾਰਾਂ ਸੌ ਦੀ ਰੇਂਜ ਵਾਲਾ ਮਾਲ ਹੈ ਜੀ, ਜਿਹੜਾ ਤੁਹਾਨੂੰ ਰਿਟੇਲ ਦੇ ਵਿੱਚ ਪੂਰੀ ਕਮਾਈ ਦੇ ਕੇ ਜਾਊਗਾ। ਤੇ ਆਪਾਂ ਰੇਟ ਕੀ ਰੱਖਿਆ ਭਰਾ ਜੀ? ਸਿਰਫ ਤੇ ਸਿਰਫ ਚਾਰ ਸੌ ਨੜਿੰਨਵੇਂ। ਜੇ ਮੈਂ ਪੰਜ ਸੌ ਪਚਾਨਵੇਂ ਵੀ ਕਹਿੰਦਾ ਤਾਂ ਵੀ ਗਾਹਕ ਨੇ ਲੈ ਲੈਣਾ, ਪਰ ਸਾਨੂੰ ਇਹ ਹੈ ਵੀ ਸੌ ਦੋ ਸੌ ਜਿੰਨਾ ਮੈਕਸੀਮਮ ਬੈਨੀਫਿਟ ਆਪਣੇ ਗਾਹਕਾਂ ਦਾ ਕਰ ਸਕੀਏ ਉਨਾ ਮੈਕਸੀਮਮ ਕਰ ਦਈਏ। ਰੇਂਜ ਕੀ ਹੈ? ਚਾਰ ਸੌ ਪਚਾਨਵੇਂ ਰੁਪਏ। ਹੁਣ ਦੇਖੋ, ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਤੀ ਹੈ, ਹੋਰ ਵੀ ਆਈਟਮਾਂ ਦਿਖਾਊਂਗਾ, ਲੇਕਿਨ ਹੁਣ ਆਰਡਰ ਕਰਨ ਦਾ ਕੰਮ ਤਾਂ ਤੁਹਾਡਾ, ਤੁਸੀਂ ਆਰਡਰ ਕਰਨੇ ਆ ਵਧੀਆ ਵਧੀਆ ਸੈੱਟ।
ਜਿਹੜੇ ਤੁਹਾਨੂੰ ਵਧੀਆ ਲੱਗੇ। ਬਾਕੀ ਵੀਡੀਓ ਕਾਲ ਦੀ ਫੈਸਿਲਿਟੀ ਆਪਣੇ ਕੋਲ ਯਾਰ ਅਵੇਲੇਬਲ ਹੈ। ਵੀਡੀਓ ਕਾਲ ਤੁਸੀਂ ਜਿੰਨੀ ਮਰਜ਼ੀ ਪਾਓ। ਆ ਦੇਖੋ, ਹੁਣ ਹਜ਼ਾਰ ਪਲੱਸ ਵਾਲੀ ਆਈਟਮਾਂ ਨੇ ਸਾਰੀਆਂ। ਮੈਂ ਖੋਲ ਕੇ ਨਹੀਂ ਦਿਖਾਉਂਦਾ ਕਿਉਂਕਿ ਮੈਨੂੰ ਲੱਗਦਾ ਵੀ ਕਸਟਮਰ ਨੂੰ ਸ਼ਾਇਦ ਇਸ ਬਾਰੇ ਪਤਾ ਹੋਊਗਾ, ਲੇਕਿਨ ਤੁਹਾਨੂੰ ਖੋਲ ਕੇ ਵੀ ਦਿਖਾਉਂਦੇ ਹਾਂ ਅੱਜ। ਜਿਵੇਂ ਭਾਜੀ ਨੇ ਸੁਜੈਸਟ ਕੀਤਾ ਵੀ ਜਿੰਨਾ ਕੁ ਆਪ ਨੂੰ ਪਤਾ ਆਪਾਂ ਕੱਪੜੇ ਬਾਰੇ ਦੱਸੀਏ ਤਾਂ ਕਿ ਗਾਹਕ ਸਮਝ ਸਕੇ ਆਈਟਮਾਂ ਨੂੰ। ਆ ਦੇਖੋ ਜੀ, ਰੇਂਜ ਹਜ਼ਾਰ ਪੰਦਰਾਂ ਸੌ ਦੀ ਤੇ ਆਪਾਂ ਰੇਟ ਤੁਹਾਨੂੰ ਦੇ ਦੇਣਾ ਸਿਰਫ ਪੰਜ ਸੌ ਪਚਾਨਵੇਂ ਰੁਪਏ। ਲੋਟ ਦੇ ਮਾਲ ਲੋਟ ਦੇ ਭਾਅ ਜੀ ਦੇ ਰਹੇ ਆ। ਕਲਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਆ ਤੇ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਕੁਆਂਟੀਟੀ ਜਿੰਨੀ ਮਰਜ਼ੀ ਲਓ, ਕੁਆਂਟੀਟੀ ਦਾ ਕੋਈ ਰੋਕ ਟੋਕ ਨਹੀਂ ਜੀ। ਬਹੁਤ ਮਾਲ ਆ ਆਪਣੇ ਕੋਲ। ਇਹ ਸਾਰੇ ਮਾਲ ਤੁਸੀਂ ਕਮਾਈ ਕਰਕੇ ਵੇਚੋਗੇ, ਇਹ ਮੇਰਾ ਤੁਹਾਡੇ ਨਾਲ ਵਾਅਦਾ। ਆਹ ਦੇਖੋ ਜੀ, ਹੁਣ ਅਗਲੀ ਆਈਟਮ। ਕੋਈ ਸੱਤ ਪਚਾਨਵੇਂ ਵੇਚ ਰਿਹਾ, ਕੋਈ ਅੱਠ ਪਚਾਨਵੇਂ ਵੇਚ ਰਿਹਾ, ਸ਼ਾਇਦ ਕੋਈ ਨੌ ਪਚਾਨਵੇਂ ਵੇਚਦਾ ਹੋਵੇ, ਲੇਕਿਨ ਆਪਣਾ ਇੱਕੋ ਹੀ ਸਿੱਟਾ ਵੀ ਆਪਾਂ ਕੰਮ ਵਧੀਆ ਕਰਨਾ ਹੈ ਨਾ ਤੇ ਗਾਹਕ ਦਾ ਫਾਇਦਾ। ਦੇਖੋ ਜੀ, ਮਸਲੀਨ ਦੀ ਰੋਮਨ ਸਿਲਕ ਦੀਆਂ ਬੋਟਮਾਂ ਤੇ ਰੇਟ ਪੰਜ ਸੌ ਪਚਾਨਵੇਂ ਰੁਪਏ। ਭਾਜੀ, ਬਹੁਤ ਸੋਹਣਾ ਰੇਟ ਕੱਢਿਆ ਵੀ ਤੁਸੀਂ ਜਿਵੇਂ ਇਹ ਚੀਜ਼ਾਂ ਸੂਰਤ ਤੋਂ ਵੀ ਸਸਤੀਆਂ ਮੇਰੇ ਕੋਲੋਂ ਲੈ ਸਕਦੇ ਹੋ। ਪੰਜ ਸੌ ਪਚਾਨਵੇਂ ਦੀ ਰੇਂਜ ਹੈ ਜੀ, ਜਿੰਨੇ ਪੀਸ ਉਨੇ ਡਿਜ਼ਾਈਨ ਹੈ। ਦੇਖੋ ਕਿੰਨੀ ਸੋਹਣੀ ਕੈਟਲੌਗ ਹੈ। ਬੇਸ ਇਹਦਾ ਸਾਰੀ ਦਾ ਮਸਲੀਨ ਹੈ, ਰੋਮਨ ਸਿਲਕ ਵੀ ਕਹਿ ਦਿੰਦੇ ਆ, ਕੋਈ ਥਿੰਕ ਡਿਫਰੈਂਟ ਕਹਿ ਦਿੰਦਾ। ਪੀਸ ਦੇ ਵਿੱਚ ਤੁਸੀਂ ਰੰਗ ਦੇਖ ਲਓ, ਕਿੰਨੇ ਸੋਹਣੇ ਕਲਰ ਦਿਖਾਏ ਹੋਏ ਆ ਤੇ ਬੈਗ ਤੁਹਾਨੂੰ ਨਾਲ ਮਿਲਣਾ। ਛੇ ਪੀਸ ਦੀ ਕੈਟਲੌਗ ਹੈ, ਰੇਟ ਰੱਖਿਆ ਆਪਾਂ ਪੰਜ ਸੌ ਪਚਾਨਵੇਂ। ਇਸ ਤੋਂ ਬਾਅਦ ਤੁਹਾਨੂੰ ਸਾਰੇ ਫਾਇਦੇ ਵਾਲੇ ਮਾਲ ਮਿਲਣੇ ਆ। ਹੁਣ ਜਿਵੇਂ ਕਿ ਇਹਨਾਂ ਦੇ ਵਿੱਚ ਨਾ ਕੁਆਂਟੀਟੀ ਨਾ ਭਾਲਿਓ, ਸਿਰਫ ਡਿਜ਼ਾਈਨਿੰਗ ਤੇ ਫੋਕਸ ਕਰਿਓ ਤੇ ਸਕਰੀਨਸ਼ਾਟ ਲੈ ਲਿਓ। ਮੇਰੇ ਹਿਸਾਬ ਨਾਲ ਤਾਂ ਇਦਾਂ ਕਰਨਾ ਚਾਹੀਦਾ। ਜਾਂ ਉਹਦੇ ਤੇ ਆ ਔਰਗੰਜਾ ਦੇ ਤੇ ਰੇਂਜ ਕੁਛ ਵੀ ਨਹੀਂ ਹੈਗੀ ਪੀਸਾਂ ਦੀ, ਸਾਰੇ ਵਧੀਆ ਫੈਂਸੀ ਪੀਸ ਹੈ। ਕੋਈ ਹਜ਼ਾਰ ਪੰਦਰਾਂ ਸੌ ਦੀ ਰੇਂਜ ਵਾਲਾ ਪੀਸ ਹੈ, ਦੁਪੱਟੇ ਬਹੁਤ ਸੋਹਣੇ ਆ ਤੇ ਰੇਟ ਆਪਾਂ ਰੱਖਤਾ ਇਹਦਾ ਸਿਰਫ ਅੱਜ ਦੇ ਦਿਨ ਲਈ ਪੰਜ ਸੌ ਪਚਾਨਵੇਂ ਰੁਪਏ। ਪੰਜ ਸੌ ਪਚਾਨਵੇਂ ਰੁਪਏ 'ਚ ਨਾ ਬਾਹਲਾ ਦਿਮਾਗ ਨਾ ਲਾਈਓ, ਤਿੰਨ ਤਿੰਨ ਕਲਰ ਦਾ ਸੈੱਟ ਹੈ। ਪੰਜ ਸੌ ਰੁਪਏ ਪੀਸ ਤੁਸੀਂ ਕਮਾ ਕੇ ਵੇਚੋਗੇ, ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਕੁਝ ਅਜਿਹੀਆਂ ਚੀਜ਼ਾਂ ਜਿਨ੍ਹਾਂ ਕਰਕੇ ਗਾਹਕ ਟੁੱਟ ਟੁੱਟ ਕੇ ਪੈ ਰਿਹਾ ਆ ਰਿਹਾ ਸਾਡੇ ਕੋਲ। ਬਾਜੂ ਤੇ ਵਰਕ ਹੈ, ਦੇਖੋ ਚੀਜ਼ਾਂ, ਦੁਪੱਟੇ ਬਹੁਤ ਸੋਹਣੇ ਆ। ਹੁਣ ਜੇ ਇਹਨਾਂ ਦਾ ਰੇਟ ਆਪਾਂ ਸੱਤ ਪਚਾਨਵੇਂ ਰੱਖ ਦਈਏ ਤਾਂ ਵੀ ਗਾਹਕ ਲਊਗਾ, ਲੇਕਿਨ ਪੰਜ ਸੌ ਪਚਾਨਵੇਂ ਰੱਖਿਆ ਜੀ। ਪੰਜ ਸੌ ਪਚਾਨਵੇਂ ਦੇ ਵਿੱਚ ਸੋਚ ਵਿਚਾਰ ਵਾਲਾ ਮਸਲਾ ਨਹੀਂ ਹੈਗਾ, ਨਾ ਅਸੀਂ ਸੋਚੀਏ ਨਾ ਤੁਸੀਂ। ਆਰਡਰ ਕਰ ਦਿਓ। ਪਿਓਰ ਵਿਸਕੋਸ ਜਾਰਜਟ ਆ, ਉਹੀ ਜਾਰਜਟ ਜਿਹੜੀ ਸੱਤ ਪਚਾਨਵੇਂ ਤੁਹਾਨੂੰ ਮਿਲਦੀ ਹੈ, ਤੁਹਾਨੂੰ ਰੇਟ ਰੱਖਤਾ ਉਹਦਾ ਪੰਜ ਸੌ ਤੇ ਪਚਾਨਵੇਂ ਰੁਪਈਏ। ਹੁਣ ਇਸ ਤੋਂ ਬਾਅਦ ਆਈਟਮਾਂ ਮੈਂ ਕਹਿੰਦਾ ਫਲੈਟ ਰੇਟ ਦੀਆਂ ਦਿਖਾਊਂਗਾ ਪੰਜ ਸੱਤ ਆਈਟਮਾਂ, ਵੀ ਦਿਮਾਗ ਤੇ ਲੋਡ ਨਾ ਰੱਖਿਓ ਵੀ ਜਿਹੜੀ ਚੀਜ਼ ਦੇ ਦਾਂਗੇ ਇੱਕ ਵਾਰ ਅਗਲਾ ਯਾਦ ਕਰੂਗਾ। ਲੋ ਜੀ, ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਵਾਲਾ ਸ਼ਰਾਰਾ, ਸ਼ਰਾਰਾ ਐਂਡ ਗਰਾਰਾ, ਆਹ ਦੇਖ ਲਓ ਕੀ ਕਹਿੰਦੇ ਆ ਇਹਨੂੰ। ਤੇ ਉਸ ਤੋਂ ਬਾਅਦ ਦੁਪੱਟਾ ਹਨਾ, ਦੁਪੱਟਾ ਵੀ ਘੈਂਟ ਆ ਤੇ ਰੇਂਜ ਪੰਦਰਾਂ ਸੌ, ਅਠਾਰਾਂ ਸੌ, ਬਾਰਾਂ ਸੌ ਜੋ ਮਰਜ਼ੀ ਵੇਚ ਲਿਓ। ਇਹ ਵੇਚ ਕੇ ਵੀ ਪੈਸੇ ਦੁੱਗਣੇ ਹੋ ਜਾਣੇ ਆ, ਕਿਉਂਕਿ ਰੇਟ ਮੈਂ ਇਹਨਾਂ ਦਾ ਰੱਖਤਾ ਸਿਰਫ ਅੱਜ ਦੀ ਵੀਡੀਓ 'ਚ ਛੇ ਸੌ ਪਚਾਨਵੇਂ ਰੁਪਏ, ਛੇ ਸੌ ਪਚਾਨਵੇਂ ਦੀ ਰੇਂਜ ਰੱਖੀ ਹੈ ਫਲੈਟ। ਤੇ ਹੁਣ ਮੇਰੇ ਹਿਸਾਬ ਨਾਲ ਇਸ ਤੋਂ ਬਾਅਦ ਤਾਂ ਦਿਮਾਗ ਲਾਉਣ ਦੀ ਲੋੜ ਹੋਣੀ ਨਹੀਂ ਚਾਹੀਦੀ। ਬਹੁਤ ਸੋਹਣੀਆਂ ਚੀਜ਼ਾਂ ਅੱਜ ਦੀ ਵੀਡੀਓ 'ਚ ਦਿਖਾਊਂਗਾ। ਦੇਖੋ ਜੀ, ਬਹੁਤ ਸੋਹਣੇ ਮਾਲ ਆ। ਹਾਲ ਪਿਓਰ ਚਨੋਨ ਸ਼ਫੋਨ, ਦੇਖੋ ਜੀ, ਚਨੋਨ ਦੀ ਉਹੀ ਵੈਰਾਈਟੀ। ਕੱਲਾ ਦੁਪੱਟਾ ਜੇ ਕੋਈ ਛੇ ਸੌ ਪਚਾਨਵੇਂ ਦਾ ਦੇ ਗਿਆ, ਮੈਂ ਕਹਿੰਦਾ ਨੌਕਰੀ ਛੋੜ ਕੇ ਵਪਾਰ ਕਰਨੇ ਸਾਰੇ ਸ਼ੁਰੂ ਕਰ ਦੂੰਗਾ। ਦੇਖਣਾ, ਪਿਓਰ ਚਨੋਨ ਕੇ ਦੁਪੱਟੇ ਹੈ, ਛੇ ਸੌ ਪਚਾਨਵੇਂ। ਕਲਰ ਚਾਰਟ ਭਾਜੀ ਮੈਂ ਉਹ ਲੈ ਸ਼ਰਾਰਾ ਨਿਕਲਿਆ ਵਿੱਚੋਂ ਦੀ, ਵਾਹ ਸੰਨੀ ਭਾਜੀ ਕਮਾਲ ਕਰਤੀ, ਸ਼ਰਾਰੇ ਦਾ ਤਾਂ ਪਤਾ ਹੀ ਨਹੀਂ ਲੱਗਿਆ ਸਾਨੂੰ, ਘੱਗਰੀ ਵਿੱਚੋਂ ਹੀ ਨਿਕਲੇ। ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਇਹ ਸਮਝ ਲਓ ਤੁਹਾਡੀ ਲਾਟਰੀ ਹੈ। ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਆਈਟਮਾਂ ਬਹੁਤ ਜ਼ਿਆਦਾ ਸੋਹਣੀਆਂ ਦੇ ਰਹੇ ਹਾਂ, ਆਈਟਮਾਂ ਅਟਰੈਕਟਿਵ ਦੇ ਰਹੇ ਹਾਂ ਤੇ ਪੀਸ ਸਾਰੇ ਹੀ ਵਧੀਆ ਨੇ। ਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਜਿਹੜੀ ਚੀਜ਼ਾਂ ਦੇ ਨਵੇਂ ਕੰਬੀਨੇਸ਼ਨ ਦਿਖਾਣੇ ਪਿਓਰ ਸਿਲਕ ਦੇ ਉੱਤੇ। ਮੈਂ ਤੁਹਾਨੂੰ ਦੱਸਦਾ ਵੀ ਇਹ ਆਈਟਮਾਂ ਪੰਜ ਸੌ ਰੁਪਏ ਸੂਟ, ਹਜ਼ਾਰ ਰੁਪਏ ਸੂਟ ਤੁਹਾਨੂੰ ਬਚਾ ਕੇ ਜਾਣਗੇ, ਚਾਹੇ ਦਸ ਦਿਨ ਬਾਅਦ ਵਿਕ ਜਾਣ। ਤੇ ਰੇਟ ਕੀ ਰੱਖਣਾ ਆਪਾਂ ਇਹਨਾਂ ਦਾ? ਆਹ ਲਓ ਜੀ ਮਹਾਰਾਜ, ਹੁਣ ਮੈਂ ਇਹਨਾਂ ਦਾ ਕੋਈ ਨੌ ਪਚਾਨਵੇਂ ਕਹਿਦਾ ਨਾ, ਨੌ ਪਚਾਨਵੇਂ ਚ ਵੀ ਗਾਹਕ ਬਾਹਰ ਖੜਾ ਹੋਊਗਾ ਦੁਕਾਨ ਦੇ, ਲੇਕਿਨ ਰੇਟ ਰੱਖਤਾ ਛੇ ਸੌ ਪਚਾਨਵੇਂ ਰੁਪਏ। ਅੱਜ ਵੀਡੀਓ ਪੈਣ ਲੱਗੀ ਹੈ, ਜਿੰਨੇ ਮੇਰੇ ਭਾਈ ਭੈਣ ਦੇਖਦੇ ਆ, ਸੀਰੀਅਸਲੀ ਕਹਿ ਰਿਹਾ ਵੀ ਤੁਸੀਂ ਕੱਲ ਨੂੰ ਆ ਕੇ ਲੈ ਜਿਓ ਇਹਨਾਂ ਚੀਜ਼ਾਂ ਨੂੰ, ਤੁਹਾਡਾ ਬੈਨੀਫਿਟ ਹੋਣ ਵਾਲਾ। ਛੇ ਸੌ ਪਚਾਨਵੇਂ ਚ ਪਿਓਰ ਪਾੜਾ ਸਿਲਕ, ਜਿਹੜੀਆਂ ਭੈਣਾਂ ਕਹਿੰਦੀਆਂ ਜਾਂ ਵੀਰ ਕਹਿੰਦਾ ਵੀ ਮਟੀਰੀਅਲ ਦਾ ਨਾਂ ਨਹੀਂ ਦੱਸਦਾ, ਪਿਓਰ ਪਾੜਾ ਸਿਲਕ ਹੈ, ਨਾਲ ਇਹਦੇ ਸ਼ਰਾਰਾ ਹੈ, ਪਤਾ ਨਹੀਂ ਗਰਾਰਾ, ਉਹ ਤੁਹਾਨੂੰ ਪਤਾ। ਰੇਂਜ ਆਪਾਂ ਰੱਖਤੀ ਹੈ ਸੋਲਾਂ ਪਚਾਨਵੇਂ ਵਾਲੇ ਦੀ ਛੇ ਸੌ ਪਚਾਨਵੇਂ ਰੁਪਏ। ਲਹਿੰਗਾ ਹੈ ਭਾਜੀ, ਲਹਿੰਗਾ ਭਾਜੀ ਨੇ ਜਿਵੇਂ ਦੱਸਿਆ, ਹੁਣ ਪਾ ਕੇ ਤਾਂ ਦਿਖਾਉਣ ਥੋੜਾ ਜਿਹਾ। ਲਓ ਲਹਿੰਗਾ ਛੇ ਸੌ ਪਚਾਨਵੇਂ ਦੀ ਰੇਂਜ 'ਚ ਲਹਿੰਗੇ ਵਾਲਾ ਸੂਟ ਵੀ ਚੱਕੋ। ਹੋਰ ਦੱਸੋ, ਲਹਿੰਗੇ ਵਾਲੇ ਬੜਾ ਜ਼ਬਰਦਸਤ ਚੀਜ਼ਾਂ ਅੱਜ ਦਿਖਾਣੀਆਂ ਤੁਹਾਨੂੰ ਵੀਡੀਓ ਦੇ ਵਿੱਚ। ਬੜੇ ਸੋਹਣੀ ਸੋਹਣੀ ਆਈਟਮਾਂ ਨੇ। ਮੈਂ ਤਾਂ ਇਹੀ ਕਹੂੰਗਾ ਵੀ ਇਹਨਾਂ ਚੀਜ਼ਾਂ ਨੂੰ ਨਾ ਛੱਡੋ, ਨਾ ਛੱਡੋ, ਨਾ ਛੱਡੋ। ਬਾਕੀ ਹੁਣ ਸਮਝ ਦੀ ਗੱਲ ਹੈ ਜੀ, ਕਿੰਨੀ ਵੇਲੇ ਕਿੰਨੀ ਕੁ ਦੇਰ ਚੱਲਦਾ ਆਹ ਨਾਲ ਹੀ ਲੱਗਿਆ ਹੋਇਆ। ਲਓ ਮਹਾਰਾਜ ਦੇਖੋ ਜਰਾ ਥੱਲੇ ਨੂੰ ਕਰਕੇ ਦਿਖਾਓ। ਉਸ ਤੋਂ ਬਾਅਦ ਆਹ ਲਓ, ਹੁਣ ਇਹ ਜਿਹੜਾ ਦੱਸੂਗਾ ਉਹਨੂੰ ਵੀ ਲੱਖ ਰੁਪਇਆ ਇਨਾਮ ਦੇ ਦੇਣਾ ਵੀ ਇਹ ਲਹਿੰਗਾ ਹੈ, ਸ਼ਰਾਰਾ ਹੈ, ਗਰਾਰਾ ਹੈ, ਕੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਆ ਗਿਆ ਦੁਪੱਟਾ, ਇਹਦਾ ਰੇਟ ਵੀ ਆਪਾਂ ਕਰਤਾ ਅੱਜ ਦੀ ਵੀਡੀਓ ਵਾਸਤੇ ਸਿਰਫ ਅੱਜ ਦੇ ਦਿਨ ਲਈ ਛੇ ਸੌ ਪਚਾਨਵੇਂ। ਛੇ ਸੌ ਪਚਾਨਵੇਂ ਚ ਇੰਨੇ ਹੈਵੀ ਹੈਵੀ ਪੀਸ ਆ। ਦੇਖੋ ਮੈਡਮ ਦੁਪੱਟਾ ਫੜੋ ਤਾਂ ਕਿ ਆਪਾਂ ਦੱਸ ਸਕੀਏ ਗਾਹਕ ਨੂੰ ਵੀ ਚੁੰਨੀ ਕਿੰਨੀ ਭਾਰੀ ਆ। ਛੇ ਸੌ ਪਚਾਨਵੇਂ ਚ ਇਕੱਲੇ ਚੁੰਨੀ ਦਾ ਗੋਟਾ ਨਹੀਂ ਆਣਾ, ਹੈਂਡ ਵਰਕ ਵਾਲਾ ਲਹਿੰਗਾ ਹੈ, ਸ਼ਰਟ ਤੇ ਹੈਂਡ ਵਰਕ ਅੱਡ ਹੈ ਤੇ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਯਕੀਨ ਜਾਣੋ ਇਹ ਚੀਜ਼ਾਂ ਨੂੰ ਨਾ ਛੱਡੋ, ਨਾ ਛੱਡੋ, ਨਾ ਛੱਡੋ। ਚੱਕੋ ਭਾਜੀ। ਹੁਣ ਇਸ ਤੋਂ ਬਾਅਦ ਕਰਵਾ ਚੌਥ ਅਸੀਂ ਪਹਿਲਾਂ ਹੀ ਮਨਾਉਣ ਲੱਗੇ ਹਾਂ, ਲੋਕੀ ਹਲੇ ਠਹਿਰ ਕੇ ਮਨਾਉਣਗੇ। ਤੇ ਮਤਲਬ ਕਹਿਣ ਦਾ ਭਾਵ ਹੈ ਵੀ ਨਵੀਆਂ ਚੀਜ਼ਾਂ ਲਾਲ ਰੰਗ ਦੇ ਵਿੱਚ, ਪਤਾ ਨਹੀਂ ਲੋਕਾਂ ਨੇ ਕਦੋਂ ਮਨਾਉਣਾ ਕਦੋਂ ਨਹੀਂ, ਲੇਕਿਨ ਤੁਹਾਡੇ ਭਰਾ ਨੇ ਐਡਵਾਂਸ ਤੁਹਾਨੂੰ ਮਨਾਉਣ ਦਾ ਮੌਕਾ ਦੇਣਾ ਵੀ ਤੁਹਾਨੂੰ ਐਦਾਂ ਦੇ ਮਟੀਰੀਅਲ ਦੇ ਦੇਣੇ ਆ ਲਾਲ ਰੰਗ ਦੇ ਸੂਟਾਂ ਦੇ ਵਿੱਚ, ਜਿਹਦੇ ਨਾਲ ਚੁੰਨੀਆਂ ਐਦਾਂ ਦੀਆਂ, ਤੇ ਰੇਂਜ ਛੇ ਸੌ ਪਚਾਨਵੇਂ ਰੁਪਏ। ਰੈੱਡ ਕਲਰ ਹੁੰਦਾ ਕਰਵਾ ਚੌਥ ਲਈ ਜ਼ਿਆਦਾ ਵਿਕਦਾ ਹੈ, ਕਰਵਾ ਚੌਥ ਜਾਂ ਵਿਆਹ ਸ਼ਾਦੀਆਂ ਲਈ। ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਵਾਈਸੇ ਵਰਸਾ ਕੰਬੀਨੇਸ਼ਨ ਹੈ, ਚਾਰ ਪੀਸ ਆ, ਚਾਰੇ ਡਿਜ਼ਾਈਨ ਸੋਹਣੇ ਆ। ਬਾਕੀ ਹੁਣ ਤੁਹਾਡੀ ਸ਼ਰਧਾ ਵਾ ਵੀ ਜੇ ਤੁਸੀਂ ਦੋ ਮਹੀਨੇ ਬਾਅਦ ਜਦੋਂ ਕਰਵਾ ਚੌਥ ਨੇੜੇ ਆਇਆ ਉਦੋਂ ਲੈ ਕੇ ਜਾਣਾ ਗਿਆਰਾਂ ਪਚਾਨਵੇਂ ਦਾ, ਜਾਂ ਹੁਣ ਲੈ ਕੇ ਜਾਣਾ ਛੇ ਸੌ ਪਚਾਨਵੇਂ ਦਾ, ਕਿਉਂਕਿ ਵਿਆਹ ਸ਼ਾਦੀ ਦਾ ਸੀਜ਼ਨ ਸ਼ੁਰੂ ਹੋ ਗਿਆ। ਜੇ ਹਲੇ ਵੀ ਆਪਾਂ ਸੋਚਾਂਗੇ ਤਾਂ ਮੇਰਾ ਖਿਆਲ ਆ ਵੀ ਆਪਾਂ ਸੋਚਦੇ ਹੀ ਰਵਾਂਗੇ। ਤੇ ਹੁਣ ਦਿਖਾਉਣ ਲੱਗਿਆ ਮੈਂ ਤੁਹਾਨੂੰ ਸ਼ਿਮਰ। ਆ ਸ਼ਿਮਰ ਚੱਲੀ ਹੈ ਬਹੁਤ ਜ਼ਬਰਦਸਤ ਭਾਜੀ। ਵਰਕ ਦੇਖੋ, ਸੀਕੁਐਂਸ ਦੇ ਕੰਮ ਕਰਾਉਣ ਦੀ ਲੋੜ ਨਹੀਂ ਸੀ, ਲੇਕਿਨ ਫਿਰ ਵੀ ਅਸੀਂ ਕਰਾਏ ਵੀ ਨਹੀਂ ਯਾਰ ਪੀਸ ਦੀ ਗੈਟਅਪ ਡਬਲ ਹੁੰਦੀ ਹੈ। ਤੇ ਆਹ ਦੇਖੋ ਦੁਪੱਟਾ, ਇਹ ਸੋਲਾਂ ਪਚਾਨਵੇਂ ਲਿਖਿਆ ਹੈ, ਸੋਲਾਂ ਪਚਾਨਵੇਂ ਵੀ ਵਿਕ ਸਕਦਾ ਤੁਹਾਡੀ ਦੁਕਾਨ ਤੇ, ਪਰ ਸਾਡੇ ਕੋਲ ਵਿਕੂਗਾ ਛੇ ਸੌ ਪਚਾਨਵੇਂ ਰੁਪਏ। ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਕਿਉਂ ਪਾਪਾ ਜੀ, ਵਧੀਆ ਚੀਜ਼ਾਂ ਨੇ। ਤੇ ਹਲੇ ਵੀ ਜਿਹੜੇ ਬੰਦੇ ਸੋਚਦੇ ਰਹੇ, ਮੇਰਾ ਖਿਆਲ ਹੈ ਵੀ ਉਹ ਸੋਚਦੇ ਹੀ ਰਹਿਣਗੇ, ਇਹ ਚੀਜ਼ਾਂ ਫ੍ਰੀ ਦੇ ਭਾਅ 'ਚ ਹੈ। ਤੇ ਇਸ ਤੋਂ ਬਾਅਦ ਪਿਓਰ ਜਾਮ ਜਿਹੜੀ ਲਾ ਦੂਗੀ ਅੰਦਰ ਤੱਕ ਜਾਮ, ਇੰਨੀ ਵਧੀਆ ਆਈਟਮ ਹੈ ਨਾ, ਪੰਜ ਮੀਟਰ ਆਲ ਓਵਰ, ਬਹੁਤ ਸੋਹਣੇ ਮਾਲ ਹੈ। ਤੇ ਰੇਟ ਕੀ ਰੱਖਿਆ ਤੁਹਾਡੇ ਵੀਰ ਨੇ? ਸਿਰਫ ਤੇ ਸਿਰਫ ਸੱਤ ਪਚਾਨਵੇਂ, ਪਿਓਰ ਦੁਪੱਟਾ ਵਰਕ, ਪਿਓਰ ਚੁੰਨੀ ਤੇ ਕਢਾਈ ਹੈ ਭਾਜੀ, ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਤੇ ਡਿਜ਼ਾਈਨਰ ਆਰਟੀਕਲ ਬਹੁਤ ਸੋਹਣੇ, ਡਿਜ਼ਾਈਨ ਵੀ ਬੜੇ ਆ ਮੇਰੇ ਕੋਲ, ਜਿੰਨੇ ਗੰਗਾ ਨਗਰ ਬੋਰ ਵਾਲੇ ਸਾਰਿਆਂ ਨੂੰ ਖੁੱਲਾ ਸੱਦਾ, ਜ਼ਰੂਰ ਆਓ ਭਾਈ। ਸੱਤ ਸੌ ਪਚਾਨਵੇਂ ਰੁਪਏ 'ਚ ਪਿਓਰ ਜਾਮ ਪਿਓਰ ਦੁਪੱਟੇ ਨਾਲ ਲੈ ਕੇ ਜਾਓ। ਤੇ ਹੋਰ ਵੀ ਬੜੀ ਆਈਟਮ ਹੈ, ਇਹ ਨਾ ਸੋਚੋ ਵੀ ਮਹਿੰਗਾ ਨਹੀਂ ਹੈਗਾ, ਫੈਂਸੀ ਨਹੀਂ ਹੈਗਾ, ਸਭ ਕੁਝ ਆਪਣੇ ਕੋਲ। ਪਰ ਤੁਸੀਂ ਆਣਾ ਕਿੱਥੇ? ਸਟੇਸ਼ਨ ਦੇ ਸਾਹਮਣੇ ਜੀਐਮਡੀ ਮਾਲ 'ਚ ਗਰਾਊਂਡ ਫਲੋਰ ਤੇ ਆਪਣੀ ਪਹਿਲੀ ਦੁਕਾਨ ਆ। ਜਿਨ੍ਹਾਂ ਨੇ ਵੀਡੀਓ ਕਾਲ ਕਰਨੀ ਆ ਉਹ ਟਾਈਮ ਨਾ ਜਾਇਆ ਕਰਨ, ਹੁਣ ਤੋਂ ਸ਼ੁਰੂ ਹੋ ਜਾਣ। ਧੰਨਵਾਦ।